ਪਹਾੜਾਂ ਦੇ ਵਿੱਚ ਪੈ ਰਹੀ ਬਰਸਾਤ ਦੇ ਕਾਰਨ ਜਿੱਥੇ ਪੰਜਾਬ ਦੇ ਵਿੱਚ ਸਤਲੁਜ ਅਤੇ ਬਿਆਸ ਦਰਿਆ ਉਫਾਨ ਦੇ ਉੱਤੇ ਹੈ, ਉੱਥੇ ਹੀ ਹੁਣ ਤਮਾਮ ਲੋਕਾਂ ਦੀਆਂ ਨਿਗਾਹਾਂ ਨੰਗਲ ਡੈਮ ਦੇ ਉੱਤੇ ਨੇ। ਭਾਖੜਾ ਡੈਮ ਦੇ ਵਿੱਚ ਦੇਖਿਆ ਜਾਵੇ ਤਾਂ ਇਸ ਸਮੇਂ ਪਾਣੀ ਦਾ ਕੀ ਪੱਧਰ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਪਾਣੀ ਜੋ ਹੈ ਉਹ ਨੰਗਲ ਡੈਮ ਦੇ ਵਿੱਚ 1623 ਫੁੱਟ ਦੇ ਉੱਤੇ ਪਹੁੰਚ ਚੁੱਕਾ ਹੈ, ਜਦਕਿ ਭਾਖੜਾ ਡੈਮ ਦੇ ਵਿੱਚ ਖਤਰੇ ਦਾ ਨਿਸ਼ਾਨ 1680 ਮੰਨਿਆ ਜਾਂਦਾ ਹੈ। ਯਾਨੀ ਕਿ ਜੇਕਰ 1680 ਫੁੱਟ ਦੇ ਉੱਤੇ ਜੇ ਇਸ ਦੇ ਵਿੱਚ ਪਾਣੀ ਪਹੁੰਚਦਾ ਹੈ ਤਾਂ ਹੋ ਸਕਦਾ ਹੈ ਕਿ ਉਸ ਦੇ ਫਲੱਡ ਗੇਟ ਜੋ ਨੇ ਉਹ ਖੋਲ ਦਿੱਤੇ ਜਾਣ। ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਨੰਗਲ ਡੈਮ ਦੇ ਵਿੱਚ ਪਾਣੀ ਦੀ ਆਮਦ ਦੀ, ਤਾਂ 43,316 ਕਿਊਸਿਕ ਪਾਣੀ ਪਹਾੜਾਂ ਦੇ ਵਿੱਚੋਂ ਆ ਰਿਹਾ ਹੈ, ਯਾਨੀ ਕਿ ਪਹਾੜਾਂ ਦੇ ਵਿੱਚ ਜਿਹੜੀ ਬਰਸਾਤ ਹੋ ਰਹੀ ਹੈ ਉਸ ਦੇ ਕਾਰਨ ਭਾਖੜਾ ਡੈਮ ਦੇ ਵਿੱਚ 43,316 ਕਿਊਸਿਕ ਪਾਣੀ ਆ ਰਿਹਾ ਹੈ, ਜਦਕਿ 20,710 ਕਿਊਸਿਕ ਪਾਣੀ ਛੱਡਿਆ ਵੀ ਜਾ ਰਿਹਾ ਹੈ। ਯਾਨੀ ਕਿ ਜੋ ਛੱਡਿਆ ਜਾਂਦਾ ਹੈ ਉਹ ਨੰਗਲ ਹਾਈਡਲ ਨਹਿਰ ਦੇ ਵਿੱਚ ਛੱਡਿਆ ਜਾਂਦਾ ਹੈ, ਆਨੰਦਪੁਰ ਸਾਹਿਬ ਨਹਿਰ ਦੇ ਵਿੱਚ ਛੱਡਿਆ ਜਾਂਦਾ ਹੈ, ਸਤਲੁਜ ਦਰਿਆ ਦੇ ਵਿੱਚ ਇਹ ਪਾਣੀ ਛੱਡਿਆ ਜਾਂਦਾ ਹੈ। ਉੱਥੇ ਜੇਕਰ ਨੰਗਲ ਹਾਈਡਲ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਇਸ ਸਮੇਂ ਭਾਖੜਾ ਡੈਮ ਤੋਂ 12,500 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਆਨੰਦਪੁਰ ਸਾਹਿਬ ਨਹਿਰ ਦੇ ਵਿੱਚ 10,050 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ ਤੇ ਸਤਲੁਜ ਦਰਿਆ ਦੇ ਵਿੱਚ 650 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। ਸਤਲੁਜ ਦਰਿਆ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪਹਾੜਾਂ ਤੋਂ ਸਿੱਧਾ ਪਾਣੀ ਵੀ ਸਤਲੁਜ ਦਰਿਆ ਦੇ ਵਿੱਚ ਆਉਂਦਾ ਹੈ, ਜਿਸ ਦੇ ਕਾਰਨ ਹੁਣ ਸਤਲੁਜ ਦਰਿਆ ਜੋ ਹੈ ਲਗਾਤਾਰ ਭਰਦਾ ਨਜ਼ਰ ਆ ਰਿਹਾ ਹੈ। ਹਾਲੇ ਫਿਲਹਾਲ ਜੋ ਸਿਚੁਏਸ਼ਨ ਹੈ ਉਹ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ, ਕੋਈ ਵੀ ਖਤਰਾ ਨਹੀਂ ਹੈ। ਪਰ ਜੇਕਰ ਪਹਾੜਾਂ ਦੇ ਵਿੱਚ ਪਿਛਲੇ ਸਾਲ ਦੀ ਤਰ੍ਹਾਂ ਬੱਦਲ ਫਟਦੇ ਨੇ ਜਾਂ ਫਿਰ ਕਾਫੀ ਜ਼ਿਆਦਾ ਬਰਸਾਤ ਹੁੰਦੀ ਹੈ ਤਾਂ ਹੋ ਸਕਦਾ ਹੈ ਨੰਗਲ ਡੈਮ ਭਰਨ ਦੇ ਨਾਲ, ਭਾਖੜਾ ਡੈਮ ਭਰਨ ਦੇ ਨਾਲ ਹੋ ਸਕਦਾ ਹੈ ਇਸ ਦੇ ਫਲੱਡ ਗੇਟ ਖੋਲ ਦਿੱਤੇ ਜਾਣ। ਤਾਂ ਦੱਸ ਦਈਏ ਕਿ ਇਹ ਕਰੰਟ ਮੌਜੂਦਾ ਸਥਿਤੀ ਕੀ ਹੈ ਭਾਖੜਾ ਡੈਮ ਦੀ, ਉਹ ਤੁਹਾਨੂੰ ਦੱਸੀ ਹੈ, ਕਿਉਂਕਿ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਆਖਰ ਭਾਖੜਾ ਡੈਮ ਦੀ ਕੀ ਸਥਿਤੀ ਹੈ, ਤਾਂ ਉਸ ਨੂੰ ਦੇਖਦੇ ਹੋਏ ਇਹ ਸਾਰੇ ਹੀ ਅੰਕੜੇ ਤੁਹਾਡੇ ਸਾਹਮਣੇ ਪੇਸ਼ ਕੀਤੇ ਗਏ ਨੇ, ਜਿਸ ਦੇ ਵਿੱਚ 1680 ਫੁੱਟ, ਯਾਨੀ ਕਿ ਭਾਖੜਾ ਡੈਮ ਦੇ ਵਿੱਚ ਜੇਕਰ 1680 ਫੁੱਟ ਤੋਂ ਉੱਪਰ ਪਾਣੀ ਜਾਂਦਾ ਹੈ ਤਾਂ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੁੰਦਾ ਹੈ, ਤਾਂ ਅਜਿਹੇ ਦੇ ਵਿੱਚ BBMB ਦੇ ਵੱਲੋਂ ਉਸ ਦੇ ਫਲੱਡ ਗੇਟ ਖੋਲ ਦਿੱਤੇ ਜਾਂਦੇ ਨੇ। ਪਰ ਇਸ ਸਮੇਂ ਪਾਣੀ 1623 ਫੁੱਟ ਤੇ ਹੈ, ਯਾਨੀ ਕਿ ਖਤਰੇ ਦਾ ਨਿਸ਼ਾਨ ਕਾਫੀ ਉੱਪਰ ਹੈ। ਕੋਈ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਜੋ ਲਗਾਤਾਰ ਅਫਵਾਹਾਂ ਉੱਠ ਰਹੀਆਂ ਸੀ ਉਸ ਨੂੰ ਲਗਾਮ ਲਗਾਉਣ ਦੀ ਇਹ ਖਬਰ ਸਾਹਮਣੇ ਆਈ ਹੈ।
ਪਹਾੜਾਂ ਦੇ ਵਿੱਚ ਪੈ ਰਹੀ ਬਰਸਾਤ ਦੇ ਕਾਰਨ ਜਿੱਥੇ ਪੰਜਾਬ ਦੇ ਵਿੱਚ ਸਤਲੁਜ ਅਤੇ ਬਿਆਸ ਦਰਿਆ ਉਫਾਨ ਦੇ ਉੱਤੇ ਹੈ, ਉੱਥੇ ਹੀ ਹੁਣ ਤਮਾਮ ਲੋਕਾਂ ਦੀਆਂ ਨਿਗਾਹਾਂ ਨੰਗਲ ਡੈਮ ਦੇ ਉੱਤੇ ਨੇ। ਭਾਖੜਾ ਡੈਮ ਦੇ ਵਿੱਚ ਦੇਖਿਆ ਜਾਵੇ ਤਾਂ ਇਸ ਸਮੇਂ ਪਾਣੀ ਦਾ ਕੀ ਪੱਧਰ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਪਾਣੀ ਜੋ ਹੈ ਉਹ ਨੰਗਲ ਡੈਮ ਦੇ ਵਿੱਚ 1623 ਫੁੱਟ ਦੇ ਉੱਤੇ ਪਹੁੰਚ ਚੁੱਕਾ ਹੈ, ਜਦਕਿ ਭਾਖੜਾ ਡੈਮ ਦੇ ਵਿੱਚ ਖਤਰੇ ਦਾ ਨਿਸ਼ਾਨ 1680 ਮੰਨਿਆ ਜਾਂਦਾ ਹੈ। ਯਾਨੀ ਕਿ ਜੇਕਰ 1680 ਫੁੱਟ ਦੇ ਉੱਤੇ ਜੇ ਇਸ ਦੇ ਵਿੱਚ ਪਾਣੀ ਪਹੁੰਚਦਾ ਹੈ ਤਾਂ ਹੋ ਸਕਦਾ ਹੈ ਕਿ ਉਸ ਦੇ ਫਲੱਡ ਗੇਟ ਜੋ ਨੇ ਉਹ ਖੋਲ ਦਿੱਤੇ ਜਾਣ। ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਨੰਗਲ ਡੈਮ ਦੇ ਵਿੱਚ ਪਾਣੀ ਦੀ ਆਮਦ ਦੀ, ਤਾਂ 43,316 ਕਿਊਸਿਕ ਪਾਣੀ ਪਹਾੜਾਂ ਦੇ ਵਿੱਚੋਂ ਆ ਰਿਹਾ ਹੈ, ਯਾਨੀ ਕਿ ਪਹਾੜਾਂ ਦੇ ਵਿੱਚ ਜਿਹੜੀ ਬਰਸਾਤ ਹੋ ਰਹੀ ਹੈ ਉਸ ਦੇ ਕਾਰਨ ਭਾਖੜਾ ਡੈਮ ਦੇ ਵਿੱਚ 43,316 ਕਿਊਸਿਕ ਪਾਣੀ ਆ ਰਿਹਾ ਹੈ, ਜਦਕਿ 20,710 ਕਿਊਸਿਕ ਪਾਣੀ ਛੱਡਿਆ ਵੀ ਜਾ ਰਿਹਾ ਹੈ। ਯਾਨੀ ਕਿ ਜੋ ਛੱਡਿਆ ਜਾਂਦਾ ਹੈ ਉਹ ਨੰਗਲ ਹਾਈਡਲ ਨਹਿਰ ਦੇ ਵਿੱਚ ਛੱਡਿਆ ਜਾਂਦਾ ਹੈ, ਆਨੰਦਪੁਰ ਸਾਹਿਬ ਨਹਿਰ ਦੇ ਵਿੱਚ ਛੱਡਿਆ ਜਾਂਦਾ ਹੈ, ਸਤਲੁਜ ਦਰਿਆ ਦੇ ਵਿੱਚ ਇਹ ਪਾਣੀ ਛੱਡਿਆ ਜਾਂਦਾ ਹੈ। ਉੱਥੇ ਜੇਕਰ ਨੰਗਲ ਹਾਈਡਲ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਇਸ ਸਮੇਂ ਭਾਖੜਾ ਡੈਮ ਤੋਂ 12,500 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਆਨੰਦਪੁਰ ਸਾਹਿਬ ਨਹਿਰ ਦੇ ਵਿੱਚ 10,050 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ ਤੇ ਸਤਲੁਜ ਦਰਿਆ ਦੇ ਵਿੱਚ 650 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। ਸਤਲੁਜ ਦਰਿਆ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪਹਾੜਾਂ ਤੋਂ ਸਿੱਧਾ ਪਾਣੀ ਵੀ ਸਤਲੁਜ ਦਰਿਆ ਦੇ ਵਿੱਚ ਆਉਂਦਾ ਹੈ, ਜਿਸ ਦੇ ਕਾਰਨ ਹੁਣ ਸਤਲੁਜ ਦਰਿਆ ਜੋ ਹੈ ਲਗਾਤਾਰ ਭਰਦਾ ਨਜ਼ਰ ਆ ਰਿਹਾ ਹੈ। ਹਾਲੇ ਫਿਲਹਾਲ ਜੋ ਸਿਚੁਏਸ਼ਨ ਹੈ ਉਹ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ, ਕੋਈ ਵੀ ਖਤਰਾ ਨਹੀਂ ਹੈ। ਪਰ ਜੇਕਰ ਪਹਾੜਾਂ ਦੇ ਵਿੱਚ ਪਿਛਲੇ ਸਾਲ ਦੀ ਤਰ੍ਹਾਂ ਬੱਦਲ ਫਟਦੇ ਨੇ ਜਾਂ ਫਿਰ ਕਾਫੀ ਜ਼ਿਆਦਾ ਬਰਸਾਤ ਹੁੰਦੀ ਹੈ ਤਾਂ ਹੋ ਸਕਦਾ ਹੈ ਨੰਗਲ ਡੈਮ ਭਰਨ ਦੇ ਨਾਲ, ਭਾਖੜਾ ਡੈਮ ਭਰਨ ਦੇ ਨਾਲ ਹੋ ਸਕਦਾ ਹੈ ਇਸ ਦੇ ਫਲੱਡ ਗੇਟ ਖੋਲ ਦਿੱਤੇ ਜਾਣ। ਤਾਂ ਦੱਸ ਦਈਏ ਕਿ ਇਹ ਕਰੰਟ ਮੌਜੂਦਾ ਸਥਿਤੀ ਕੀ ਹੈ ਭਾਖੜਾ ਡੈਮ ਦੀ, ਉਹ ਤੁਹਾਨੂੰ ਦੱਸੀ ਹੈ, ਕਿਉਂਕਿ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਆਖਰ ਭਾਖੜਾ ਡੈਮ ਦੀ ਕੀ ਸਥਿਤੀ ਹੈ, ਤਾਂ ਉਸ ਨੂੰ ਦੇਖਦੇ ਹੋਏ ਇਹ ਸਾਰੇ ਹੀ ਅੰਕੜੇ ਤੁਹਾਡੇ ਸਾਹਮਣੇ ਪੇਸ਼ ਕੀਤੇ ਗਏ ਨੇ, ਜਿਸ ਦੇ ਵਿੱਚ 1680 ਫੁੱਟ, ਯਾਨੀ ਕਿ ਭਾਖੜਾ ਡੈਮ ਦੇ ਵਿੱਚ ਜੇਕਰ 1680 ਫੁੱਟ ਤੋਂ ਉੱਪਰ ਪਾਣੀ ਜਾਂਦਾ ਹੈ ਤਾਂ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੁੰਦਾ ਹੈ, ਤਾਂ ਅਜਿਹੇ ਦੇ ਵਿੱਚ BBMB ਦੇ ਵੱਲੋਂ ਉਸ ਦੇ ਫਲੱਡ ਗੇਟ ਖੋਲ ਦਿੱਤੇ ਜਾਂਦੇ ਨੇ। ਪਰ ਇਸ ਸਮੇਂ ਪਾਣੀ 1623 ਫੁੱਟ ਤੇ ਹੈ, ਯਾਨੀ ਕਿ ਖਤਰੇ ਦਾ ਨਿਸ਼ਾਨ ਕਾਫੀ ਉੱਪਰ ਹੈ। ਕੋਈ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਜੋ ਲਗਾਤਾਰ ਅਫਵਾਹਾਂ ਉੱਠ ਰਹੀਆਂ ਸੀ, ਉਸ ਨੂੰ ਲਗਾਮ ਲਗਾਉਣ ਦੀ ਇਹ ਖਬਰ ਸਾਹਮਣੇ ਆਈ ਹੈ।